ਇੰਜਰੀ ਸੀ। ਡਾਕਟਰ ਪਿਆਰੇ ਲਾਲ ਗਰਗ ਜੀ ਆ ਰਹੇ ਨੇ, ਤੁਹਾਨੂੰ ਉਹ ਡਾਕਟਰ ਨੇ, ਉਹ ਸਾਨੂੰ ਐਕਸਪਲੇਨ ਕਰਨਗੇ ਕਿਸ ਤਰ੍ਹਾਂ ਉਹ ਟੈਲ ਟੇਲ ਸਾਈਨਸ ਨੇ ਉਸ ਇੰਜਰੀਜ਼ ਦਾ। ਇਸ ਕਰਕੇ ਇਹ ਜਿਹੜੀ ਰਿਪੋਰਟ ਅਸੀਂ ਜਿਹੜੀ ਤੁਹਾਡੇ ਨਾਲ ਮੈਂ ਸ਼ੇਅਰ ਕੀਤੀ ਹੈ, ਉਹ ਅਸੀਂ ਅੱਜ ਰਿਲੀਜ਼ ਕਰ ਰਹੇ ਹਾਂ। ਸਾਡੀ ਇਹ ਬੇਨਤੀ ਹੈ ਤੁਹਾਨੂੰ ਸਭ ਨੂੰ ਕਿ ਇਹ ਇੱਕ ਪੁਲਿਸ ਜਿਹੜੀ ਸਟੇਟ ਇਸ ਵੇਲੇ ਐਡੀ ਜ਼ਿਆਦਾ ਹਿਊਮਨ ਰਾਈਟ ਵਾਇਓਲੇਸ਼ਨ ਹੋ ਰਹੀ ਹੈ ਸਟੇਟ ਆਫ ਪੰਜਾਬ ਦੇ ਵਿੱਚ। ਰੋਜ਼ ਦਿਹਾੜੇ ਤੁਸੀਂ ਪੜ੍ਹ ਰਹੇ ਹੋ, ਕਿਸੇ ਦਾ ਘਰ ਢਾਇਆ ਜਾ ਰਿਹਾ ਹੈ, ਕਿਸੇ ਨੂੰ ਲੱਤ 'ਚ ਗੋਲੀ ਮਾਰੀ ਜਾ ਰਹੀ ਹੈ, ਮਤਲਬ ਐਵਰੀ ਡੇ ਤੁਸੀਂ ਦੇਖਦੇ ਹੋ। ਇੱਕ ਉਹ ਸਮਾਂ ਮੇਰੇ ਵਿਚਾਰ ਨਾਲ ਫਿਰ ਆ ਰਿਹਾ ਸਾਡੇ ਸਾਹਮਣੇ ਜਿਹੜਾ 80-90 ਦਾ ਦਹਾਕਾ ਸੀ, ਜਦੋਂ ਪੁਲਿਸ ਬਹੁਤ ਜ਼ਿਆਦਤੀਆਂ ਕੀਤੀਆਂ। ਇਹ ਇੱਥੇ ਯਾਦ ਰੱਖਣ ਵਾਲੀ ਗੱਲ ਹੈ, ਜਿਨ੍ਹਾਂ ਨੇ 80-90 ਦੇ ਦਹਾਕੇ 'ਚ ਜ਼ਿਆਦਤੀਆਂ ਕੀਤੀਆਂ, ਉਹਨਾਂ ਦੇ ਟਰਾਇਲ ਹੁਣ ਚੱਲ ਰਹੇ ਨੇ ਤੇ ਉਹਨਾਂ ਨੂੰ ਪਨਿਸ਼ਮੈਂਟ ਹੋ ਰਹੀ ਹੈ। ਇਸ ਕਰਕੇ ਸਾਡਾ ਇਹ ਮੰਨਣਾ ਹੈ, ਅਸੀਂ ਕੋਸ਼ਿਸ਼ ਕਰਾਂਗੇ ਕਿ ਜਿੱਥੇ ਜਿੱਥੇ ਵੀ ਕੋਈ ਵਧੀਕੀਆਂ ਹੁੰਦੀਆਂ ਨੇ, ਉਹਨਾਂ ਨੂੰ ਜਾ ਕੇ ਆਪਾਂ ਤਸਦੀਕ ਕਰ ਸਕੀਏ ਤੇ ਉਹਨਾਂ ਦੀ ਜਿਹੜੀ ਸੱਚਾਈ ਜਾਣ ਸਕੀਏ ਤੇ ਸੱਚਾਈ ਪਬਲਿਕ ਡੋਮੇਨ 'ਚ ਲਿਆ ਸਕੀਏ। ਤੁਹਾਡਾ ਬੜਾ ਇੰਪੋਰਟੈਂਟ ਰੋਲ ਹੈ ਮੀਡੀਆ ਦਾ। ਇੱਕ ਮੀਡੀਆ ਜਿਹੜਾ ਹੈ ਨਾ, ਉਹ ਸੱਚਾਈ ਜੇ ਪਬਲਿਕ ਡੋਮੇਨ 'ਚ ਲਿਆਵੇ ਤੇ ਸ਼ਾਇਦ ਕੋਈ ਇਸ ਗੱਲ ਨੂੰ ਜਿਹੜਾ ਜ਼ਿਆਦਤੀਆਂ ਹੋ ਰਹੀਆਂ ਨੇ ਪੰਜਾਬ ਦੇ ਵਿੱਚ, ਉਹਨਾਂ ਨੂੰ ਕੋਈ ਠੱਲ੍ਹ ਪੈ ਸਕੇ। ਇਹ ਰਿਪੋਰਟ ਜਿਹੜੀ ਹੈ 11 ਪੇਜ ਦੀ ਰਿਪੋਰਟ ਹੈ। ਇਹਦੇ 'ਚ ਅਸੀਂ ਤਕਰੀਬਨ ਸਾਰੇ ਹੀ ਮੈਂਬਰ ਆਪਣਾ ਹਿਊਮਨ ਰਾਈਟ ਆਰਗੇਨਾਈਜੇਸ਼ਨ ਦੇ ਅਸੀਂ ਇਕੱਠੇ ਗਏ ਸੀ, ਬਠਿੰਡੇ ਵਿਜ਼ਿਟ ਕੀਤਾ ਸੀ, ਸਾਰਿਆਂ ਨੇ ਬੈਠ ਕੇ ਸਾਰੀ ਸਟੇਟਮੈਂਟਾਂ ਰਿਕਾਰਡ ਕੀਤੀਆਂ ਸੀ, ਉਹਨਾਂ ਨੂੰ ਦੇਖਿਆ ਸੀ, ਸੁਣਿਆ ਸੀ। ਉਸ ਦੇ ਸਿੱਟੇ ਵਜੋਂ ਇਹ ਜਿਹੜੀ ਰਿਪੋਰਟ ਅਸੀਂ ਜਾਰੀ ਕੀਤੀ ਹੈ, 11 ਪੇਜ ਰਿਪੋਰਟ। ਤੇ ਮਾਲੀ ਜੀ ਤੁਹਾਨੂੰ ਹੋਰ ਕੁਝ ਤਸਦੀਕ ਨਾਲ ਦੱਸਣਗੇ। ਮਾਲੀ ਜੀ।
ਅਸਲ ਦੇ ਵਿੱਚ ਜਿਹੜੀ ਇਹ ਘਟਨਾ ਹੋਈ ਹੈ ਨਾ ਜੀ, ਦੇਖੋ, 5:15 ਵਜੇ ਉਹ ਗਗਨਦੀਪ ਨੂੰ ਤੇ ਨਰਿੰਦਰਦੀਪ ਨੂੰ ਜਿਹੜਾ ITI ਚੌਕ ਆ ਕੋਲ ਉਤਰਦੇ ਆ ਮਾਨਸਾ ਵਾਲੀ ਸਾਈਡ, ਉੱਥੋਂ ਉਹਨਾਂ ਨੇ ਫੜਿਆ। ਟਾਈਮ ਦੇਖੋ ਤੁਸੀਂ, 5:15 ਵਜੇ, ਲਗਭਗ 8:15 ਵਜੇ ਉਹਦੀ ਡੈੱਡ ਬੋਡੀ ਹਸਪਤਾਲ 'ਚ ਪਹੁੰਚ ਗਈ ਸੀ। ਪੁਲਿਸ ਵਾਲਿਆਂ ਨੇ ਪ੍ਰਚਾਰ ਕੀਤਾ ਵੀ ਉਹ ਨਸ਼ਾ ਖਾਧਾ ਹੋਇਆ ਸੀ ਜੀ, ਨਸ਼ੇ ਦੇ ਅਸਰ ਹੇਠ ਸੀ। ਜਿਹੜੀ ਜੱਜ ਸਾਹਿਬ ਨੇ ਕਿਹਾ, ਪਹਿਲਾਂ ਤਾਂ ਲੰਮਾ ਚਿਰ ਉਹ ਰਿਪੋਰਟ ਨਾ ਦਿੱਤੀ। ਪਹਿਲੀ ਜਸਟੀਫਾਈ ਪਹਿਲਾਂ ਉਹਨਾਂ ਨੇ ਦੱਸਿਆ ਵੀ ਇੰਨੇ ਨਿਸ਼ਾਨ ਨੇ, ਕਿੱਥੇ ਪੁੜਪੜੀਆਂ 'ਚ ਨਿਸ਼ਾਨ ਨੇ, ਉਹਦੇ ਗੁੱਤ ਥਾਂ ਤੇ ਨਿਸ਼ਾਨ ਨੇ, ਉੱਥੇ ਆਹ ਕੁਛ ਹੋਇਆ ਹੋਇਆ, ਆਹ ਕੁਛ ਹੋਇਆ ਹੋਇਆ। ਕਿਸੇ ਵੀ ਤਰ੍ਹਾਂ ਜਿਹੜਾ ਬਾਅਦ 'ਚ ਉਹਨਾਂ ਨੇ ਵਿਸਰਾ ਰਿਪੋਰਟ 'ਚ ਵੀ ਇਹ ਜ਼ਹਿਰੀਲੀ ਚੀਜ਼ ਹੋ ਸਕਦੀ ਆ, ਉਹ ਅਸਰ ਇਹ ਹੋ ਹੀ ਨਹੀਂ ਸਕਦਾ। ਮਤਲਬ ਇੰਨਾ ਚਿਰ 'ਚ 16 ਥਾਂ ਤੇ ਕਿਸੇ ਨਸ਼ੀਲੀ ਚੀਜ਼ ਨਾਲ ਇਹੋ ਜਿਹੇ ਨਿਸ਼ਾਨ ਪੈ ਜਾਣ, ਇਹ ਸੰਭਵ ਹੀ ਨਹੀਂ। ਦੂਜੀ ਗੱਲ, ਜਦੋਂ ਕਹਿੰਦੇ ਐਕਸੀਡੈਂਟ ਹੋਇਆ, ਉਹ ਦੋ ਬੰਦੇ ਆ ਮੌਕੇ ਤੇ, ਉਹਨੇ ਉਸੇ ਰਾਤ ਵੀਡੀਓ ਪਾ ਕੇ ਦੱਸਤਾ ਸੀ ਆਹ ਕੁਝ ਹੋਇਆ, ਕਿਵੇਂ ਮੈਨੂੰ ਮਜਬੂਰ ਕੀਤਾ। ਉਹ ਗੁਆਂਢ ਦੇ ਵਿੱਚ ਜਿਹੜਾ ਜਦੋਂ ਇਹ ਪ੍ਰਾਈਵੇਟ ਤਸ਼ੱਦਦ ਕਰਦੇ ਨੇ ਨਾ ਜੀ।